Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ, ਜੋ ਕਾਂਗਰਸ ਵੱਲੋਂ ਖੜੇ ਨੇ, ਅੱਜ ਉਹ ਇੱਥੇ ਪਾਤੜਾਂ ਖਾਟੂਸਾਮ ਮੰਦਿਰ ਵਿੱਚ ਪਹੁੰਚੇ ਨੇ। ਤੁਹਾਨੂੰ ਸਾਰਾ ਅਸੀਂ ਦਿਖਾਵਾਂਗੇ।
बोल श्याम प्यारे की, बोल हारे के सहारे की।
ਇੱਧਰ ਬਾਬੂ ਜੀ।
ਕੋਈ ਨਹੀਂ, ਕੋਈ ਗੱਲ, ਕੋਈ ਗੱਲ ਕੋਈ ਨਹੀਂ।
ਨਾ ਨਾ ਬਾਜੀ। ਸਾਡੇ ਸਰਕਾਰ ਦਾ
बोल शेरां वाली माता की
ਜੈ। ਅੱਜ ਦੋ ਬੱਸਾਂ ਪਟਿਆਲੇ ਤੋਂ ਆਈਆਂ ਨੇ।
ਹਾਂਜੀ।
ਹਾਂ, ਦੋ ਬੱਸਾਂ ਪਟਿਆਲੇ ਤੋਂ ਆਈਆਂ ਸਵੇਰੇ।
ਅੱਛਾ ਜੀ।
ਤਿੰਨ ਬੱਸਾਂ ਸੱਚ ਰਾਤ।
ਕਮਾਲ ਹੋ ਗਿਆ, ਬਹੁਤ ਵਧੀਆ ਜੀ।
ਰੋਜ਼ ਪੰਜ ਸੱਤ ਬੱਸਾਂ ਰੋਜ਼।
ਤੁਸੀਂ ਤਾਂ ਧਾਮ ਬਣਾਤਾ ਇੱਥੇ।
ਇਹ ਹੈ ਜੀ ਮੇਨ।
ਓਕੇ ਜੀ।
बोल श्याम प्यारे की
ਜੈ। हारे के सहारे की जय। दीनवान धारी की जय। कलयुग के अवतार की जय।
खाटू नरेश की जय। बोल श्याम प्यारे की जय। बोल हारे के सहारे की
ਜੈ। ਇਹ ਹੈ ਅਸਲੀ।
ਹਾਂ, ਇਹ।
ਐ ਨਾ ਕਰ ਯਾਰ, ਐ ਨਾ ਕਰ।
ਅੱਛਾ ਜੀ।
बालाजी महाराज की जय। सलासर धाम की जय। खाटू नरेश की।
ਧਾਰਮਿਕ ਹਸਤੀਆਂ ਦੇ ਨਾਲ ਨਾਲ ਸਿਆਸਤਦਾਨ ਵੀ ਇੱਥੇ ਨਤਮਸਤਕ ਹੁੰਦੇ ਨੇ।
ਹਾਂਜੀ।
ਕਿੱਦਾਂ ਦਾ ਮਹਿਸੂਸ ਕਰਦੇ ਹੋ? ਪਹਿਲੀ ਵਾਰ ਆਏ ਹੋ ਪਾਤੜਾਂ ਦੇ ਵਿੱਚ, ਪਲੇਠੀ ਦਾ ਤੁਹਾਡਾ ਪਹਿਲਾ ਗੇੜਾ ਹੈ ਐਜ਼ ਏ ਲੋਕ ਸਭਾ ਦੇ ਉਮੀਦਵਾਰ ਚੁਣੇ ਜਾਣ ਤੋਂ ਬਾਅਦ ਕਾਂਗਰਸ।
ਹਾਂਜੀ, ਦੇਖੋ, ਮੈਂ ਬਹੁਤ ਖੁਸ਼ ਹੋਇਆ ਹੈਗਾ ਔਰ ਹੈਰਾਨ ਵੀ ਹੋਇਆ ਕਿ ਇੱਕ ਪਾਤੜਾਂ ਵਰਗੇ ਮੁਕਾਬਲਤਨ ਛੋਟੇ ਸ਼ਹਿਰ ਵਿੱਚ ਇੰਨੀ ਸ਼ਾਨਦਾਰ ਸੰਸਥਾ ਖੜੀ ਕਰਨੀ ਹੈਗੀ ਹੈ। ਇਹ ਬਹੁਤ ਹੀ ਕਮਾਲ ਦਾ ਉੱਦਮ ਹੈਗਾ ਪਾਤੜਾਂ ਨਿਵਾਸੀਆਂ ਦਾ। ਤੇ ਕਿਉਂਕਿ ਮੈਂ ਆਪਣੇ ਨਤਮਸਤਕ ਹੋਣ ਆਇਆ ਹੈਗਾ, ਆਪਣੀ ਸ਼ਰਧਾ ਭੇਂਟ ਕਰਨ ਆਇਆ ਹੈਗਾ, ਇਸ ਕਰਕੇ ਮੇਰਾ ਨਹੀਂ ਖਿਆਲ ਕਿ ਮੈਨੂੰ ਇਸ ਮੌਕੇ ਤੇ ਕੋਈ ਵੀ ਸਿਆਸੀ ਗੱਲ ਕਰਨੀ ਚਾਹੀਦੀ ਹੈਗੀ। ਮੈਂ ਤਾਂ ਆਸ਼ੀਰਵਾਦ ਲੈਣ ਆਇਆ ਹੈਗਾ ਤਾਂ ਕਿ ਜੋ ਵੀ ਵਿਭੂਤੀਆਂ ਨੇ ਇੱਥੇ ਸੁਸ਼ੋਭਿਤ ਨੇ ਹੈਗਾ, ਉਹਨਾਂ ਦਾ ਆਸ਼ੀਰਵਾਦ ਨਾਲ ਮੈਂ ਇਹ ਜਿਹੜੀ ਨੇਕੀ ਤੇ ਬਦੀ ਦੀ ਲੜਾਈ ਹੈ, ਜਿਹੜੀ ਸੱਚ ਤੇ ਝੂਠ ਦੀ ਲੜਾਈ ਹੈ, ਜਿਹੜੀ ਦੇਸ਼ ਨੂੰ ਬਚਾਉਣ ਤੇ ਦੇਸ਼ ਨੂੰ ਤਬਾਹ ਕਰਨ ਦੀ ਲੜਾਈ ਹੈ, ਉਹਦੇ ਵਿੱਚ ਮੈਂ ਦੇਸ਼ ਨੂੰ ਬਚਾਉਣ ਵਾਲੇ ਸੱਚ ਦੇ ਹੱਕ ਵਿੱਚ ਤੇ ਜਿਹੜਾ ਝੂਠ ਨੂੰ ਹਰਾਉਣ ਵਾਸਤੇ ਤੇ ਜਿਹੜੀ ਨੇਕੀ ਨੂੰ ਨੇਕੀ ਦੇ ਹੱਕ ਵਿੱਚ ਮੈਂ ਆਪਣਾ ਜਿਹੜਾ ਬਣਦਾ ਯੋਗਦਾਨ ਹੈ ਅਦਾ ਕਰ ਸਕਾਂ ਮੈਂ ਪਾਤੜਾਂ ਨਿਵਾਸੀਆਂ ਦੀ ਮਦਦ ਨਾਲ। ਬਸ ਇਸ ਤੋਂ ਬਾਅਦ ਮੈਂ ਹੋਰ ਇਸ ਮੌਕੇ ਤੇ ਕੋਈ ਹੋਰ ਸਿਆਸੀ ਕੋਈ ਲੈਕਚਰ ਦੇਣਾ ਨਹੀਂ ਚਾਹੁੰਦਾ ਜੀ।
ਲੜਾਈ ਸਖਤ ਹੈ ਕਿ ਇਸ ਤਰ੍ਹਾਂ ਲੜਾਈ ਕਿਵੇਂ ਲੜੀ ਜਾਊਗੀ?
ਹਾਂਜੀ, ਨਹੀਂ, ਕੋਈ ਨਹੀਂ ਜੀ, ਕੋਈ ਸਖਤ ਨਹੀਂ ਹੁੰਦੀ ਲੜਾਈ।
ਲੜਾਈ ਬੜੀ ਸਖਤ ਲੱਗ ਰਹੀ ਇਸ ਵਾਰ।
ਹਮੇਸ਼ਾ ਹੀ ਸੱਚ ਤੇ ਝੂਠ 'ਚ ਲੋਕੀ ਨਿਪਟਾਰਾ ਹਿਸਟਰੀ 'ਚੋਂ ਕਰਦੇ ਆਏ ਨੇ, ਚਾਹੇ ਉਹ ਰਮਾਇਣ ਹੋਵੇ, ਚਾਹੇ ਉਹ ਮਹਾਭਾਰਤ ਹੋਵੇ, ਹਮੇਸ਼ਾ ਹੀ ਨੇਕੀ ਤੇ ਬਦੀ ਲੜਾਈ ਚੱਲਦੀ ਰਹਿੰਦੀ ਹੈਗੀ ਹੈ। ਅੱਜ ਲੋਕਾਂ ਨੇ ਦੇਖਣਾ ਕਿ ਨੇਕੀ ਕਿਸ ਪਾਸੇ ਹੈ, ਬਦੀ ਕਿਸ ਪਾਸੇ ਹੈ, ਸੱਚ ਕਿਸ ਪਾਸੇ ਹੈ, ਝੂਠ ਕਿਸ ਪਾਸੇ ਹੈ, ਦੇਸ਼ ਕਿਸ ਪਾਸੇ ਹੈ, ਤਬਾਹੀ ਕਿਸ ਪਾਸੇ ਹੈਗੀ, ਇਹ ਲੋਕਾਂ ਨੇ ਦੇਖਣਾ ਜੀ ਹੈਗਾ।
ਲੋਕਾਂ 'ਚ ਕੀ ਲੈ ਕੇ ਜਾਓਗੇ ਮੰਗਾਂ ਜਿਹੜੀਆਂ ਹੈਗੀਆਂ ਇਲਾਕੇ 'ਚ?
ਲੋਕਾਂ ਦੀਆਂ ਮੰਗਾਂ ਤਾਂ ਇੱਕ ਤਾਂ ਇਲਾਕੇ ਦੀਆਂ ਮੰਗਾਂ ਹੈਗੀਆਂ, ਇੱਕ ਪੰਜਾਬ ਪੱਧਰ ਦੀਆਂ ਮੰਗਾਂ, ਇੱਕ ਦੇਸ਼ ਪੱਧਰ ਦੀਆਂ ਮੰਗਾਂ, ਅਲੱਗ-ਅਲੱਗ ਮੰਗਾਂ ਨੇ। ਇਸ ਇਲਾਕੇ ਵਿੱਚ ਜਿਹੜਾ ਮਤਲਬ ਵਿਕਾਸ ਦੇ ਕਾਰਜ ਜਿਹੜੇ ਹੈਗੇ ਆ ਉਹ ਬਹੁਤ ਘੱਟ ਹੋਏ ਹੈਗੇ ਆ ਔਰ ਮੇਰੀ ਇੱਕ ਪ੍ਰਾਇਓਰਟੀ, ਮੈਂ ਕੋਸ਼ਿਸ਼ ਕਰੂੰਗਾ, ਮੈਂ ਪੱਕਾ ਵਾਅਦਾ ਨਹੀਂ ਕਰਦਾ, ਕਿ ਮੈਂ ਪੂਰਾ ਜ਼ੋਰ ਲਾ ਕੇ ਜੇਕਰ ਤਾਂ ਇੰਡੀਆ ਦੀ ਸਰਕਾਰ ਆਉਂਦੀ ਹੈ ਫਿਰ ਤਾਂ ਬਹੁਤ ਚਾਂਸ ਹੈ ਕਿ ਮੈਂ ਰਾਜਪੁਰੇ ਤੇ ਜਾਖਲ ਵਿਚਕਾਰ ਜਿਹੜਾ ਰੇਲ ਲਿੰਕ ਹੈਗਾ ਉਹ ਸਥਾਪਿਤ ਕਰਨ ਦੀ ਕੋਸ਼ਿਸ਼ ਕਰੂੰਗਾ ਹੈਗਾ। ਜੇਕਰ ਸਰਕਾਰ NDA ਦੀ ਆਉਂਦੀ ਹੈਗੀ ਹੈ, ਸਾਡੇ ਇੰਡੀਆ ਦੀ ਨਹੀਂ ਆਉਂਦੀ ਹੈਗੀ, ਤਾਂ ਇਹ ਕੋਸ਼ਿਸ਼ ਲੰਬੀ ਜ਼ਰੂਰ ਹੋਊਗੀ, ਮੁਸ਼ਕਲ ਜ਼ਰੂਰ ਹੋਊਗੀ। ਕੋਸ਼ਿਸ਼ ਮੈਂ ਫੇਰ ਵੀ ਕਰੂੰਗਾ ਕਿ ਮੈਂ ਪਟਿਆਲੇ ਤੇ ਜਾਖਲ ਵਿਚਕਾਰ ਰੇਲ ਗੱਡੀ ਦੌੜਦੀ ਦੇਖਾਂ ਜੀ।
ਡਾਕਟਰ ਗਾਂਧੀ 2014 ਦੀ ਇਲੈਕਸ਼ਨ ਨੂੰ ਤੇ 19 ਦੀ ਨੂੰ ਤੇ 24 ਦੀ ਨੂੰ ਕਿਵੇਂ ਕਰਦੇ ਨੇ? ਉਹ 14 'ਚ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, 19 'ਚ ਤੁਸੀਂ ਆਜ਼ਾਦ ਲੜੀ ਹੈ, ਹੁਣ ਤੁਹਾਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ।
ਹਾਂਜੀ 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 ਹਾਂਜੀ।
ਦੋਨਾਂ ਤਿੰਨਾਂ ਦੇ ਵਿੱਚ ਕਿੱਦਾਂ ਦਾ ਫਰਕ ਮਹਿਸੂਸ ਕਰਦੇ?
ਦੇਖੋ, 14 ਤੇ 24 ਵਿਚਕਾਰ ਦੇਸ਼ ਵਿੱਚ ਬਹੁਤ ਤਬਦੀਲੀ ਆਈ ਹੈਗੀ। 14 ਦਾ ਇਲੈਕਸ਼ਨ ਇੱਕ ਹੋਰ ਸੰਦਰਭ ਵਿੱਚ ਸੀਗਾ, 24 ਦਾ ਇਲੈਕਸ਼ਨ ਇੱਕ ਹੋਰ ਸੰਦਰਭ ਵਿੱਚ ਹੋ ਰਿਹਾ, ਹੋਰ ਕੰਟੈਕਸਟ ਵਿੱਚ ਹੋ ਰਿਹਾ। ਇਹਦਾ ਦਾ ਫਰੇਮਵਰਕ ਹੈ ਕਿ ਜਿਸ ਤਰ੍ਹਾਂ ਦੀ 14 ਤੋਂ ਬਾਅਦ ਭਾਰਤੀ ਜਿਹੜੀ ਤੰਤਰ ਹੈਗਾ ਆ, ਭਾਰਤ ਦੀ ਸਰਕਾਰ ਹੈ ਜਾਂ ਭਾਰਤ ਦੀ ਰਾਜ ਹੈਗਾ, ਉਹਦਾ ਜੋ ਖਾਸਾ ਬਦਲਿਆ, ਜੋ ਕਰੈਕਟਰ ਬਦਲਿਆ, ਜੋ ਇੱਕ ਸਿਫਤੀ ਤਬਦੀਲੀ ਆਈ ਹੈਗੀ ਹੈ ਦੇਸ਼ ਵਿੱਚ, ਜੋ ਫਿਰਕੂ ਜੋ ਕਤਾਰਬੰਦੀ ਕੀਤੀ ਜਾ ਰਹੀ ਹੈ, ਫਿਰਕੂ ਸਦਭਾਵਨਾ ਖਤਮ ਕੀਤੀ ਜਾ ਰਹੀ ਹੈ, ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਵੱਖ-ਵੱਖ ਫਿਰਕਿਆਂ ਵਿਚਕਾਰ, ਔਰ ਦੇਸ਼ ਦਾ ਜੋ ਸਾਧਨ ਸਰੋਤ ਹੈਗੇ ਜਿਹੜੇ ਸਭ ਦੇ ਸਾਂਝੇ ਹੈ, ਲੋਕਾਂ ਦੀ ਜੋ ਸੰਪਦਾ ਹੈਗੀ ਹੈ, ਉਹ ਕੌਡੀਆਂ ਪਾ ਆਪਣੇ ਕਾਰਪੋਰੇਟ ਯਾਰਾਂ ਨੂੰ ਵੇਚੀ ਜਾ ਰਹੀ ਹੈਗੀ ਹੈ। ਦੇਸ਼ 'ਚ ਜਿਸ ਤਰ੍ਹਾਂ ਭੁੱਖਮਰੀ ਤੇ ਬੇਰੁਜ਼ਗਾਰੀ ਦਾ ਜੋ ਆਲਮ ਹੈਗਾ, ਪੰਜਾਬ ਦੇ ਨੌਜਵਾਨ ਛੱਡ ਕੇ ਪੰਜਾਬ ਬਾਹਰ ਭੱਜੇ ਜਾ ਰਹੇ ਹੈਗੇ ਹੈ। ਦੇਸ਼ ਵਿੱਚ ਨੌਜਵਾਨ, ਕਰੋੜਾਂ ਨੌਜਵਾਨ ਵਿਹਲੇ ਘੁੰਮ ਰਹੇ ਹੈ। ਪਿਛਲੇ 40 ਸਾਲਾਂ ਤੋਂ ਸਭ ਤੋਂ ਵੱਧ ਬੇਰੁਜ਼ਗਾਰੀ ਅੱਜ ਹਿੰਦੁਸਤਾਨ 'ਚ ਹੈਗੀ ਹੈ। ਕਿਸਾਨੀ ਸੰਕਟ 'ਚ ਹੈ, ਕਿਸਾਨ ਖੁਦਕਸ਼ੀਆਂ ਕਰ ਰਹੇ ਹੈਗੇ। ਸਾਰੇ ਹਿੰਦੁਸਤਾਨ ਦੀ ਕਿਸਾਨੀ ਬਹੁਤ ਬੁਰੀ ਤਰ੍ਹਾਂ ਫਸੀ ਹੋਈ ਹੈ, ਲਾਹੇਵੰਦ ਦਾ ਧੰਦਾ ਨਹੀਂ ਰਹੀ ਹੈਗੀ ਹੈ, ਵਾਤਾਵਰਨ ਤਬਾਹ ਹੋ ਰਿਹਾ ਹੈਗਾ ਹੈ। ਔਰ ਜਿਹੜੀ ਰਾਜਨੀਤਿਕ ਤਾਨਾਸ਼ਾਹੀ ਹੈ, ਜਿਸ ਤਰ੍ਹਾਂ ਸਾਰੀਆਂ ਸੰਸਥਾਵਾਂ ਜਿਹੜੀਆਂ ਸਾਡੇ ਸੰਵਿਧਾਨ ਨੂੰ ਬਚਾਉਣ ਵਾਸਤੇ ਸਾਡੇ ਸੰਵਿਧਾਨ ਘਾੜਿਆਂ ਨੇ ਬਣਾਈਆਂ ਸੀਗੀਆਂ, ਚਾਹੇ ED ਹੈ, ਚਾਹੇ CBI ਹੈ, ਚਾਹੇ ਮੀਡੀਆ ਹੈਗਾ, ਤਾਂ ਈਵਨ ਤੁਹਾਡੇ ਵਰਗੇ ਲੋਕ ਜਿਹੜੇ ਇਸ ਵੇਲੇ ਸੱਤਾ ਨਾਲ ਜਿਨ੍ਹਾਂ ਦਾਬਾ ਦਹਿਸ਼ਤ ਧੌਂਸ ਪਾਈ ਹੋਈ ਹੈ, ਇਹਨਾਂ ਨੂੰ ਵੀ ਆਜ਼ਾਦ ਕਰਾਉਣ ਦਾ ਸਵਾਲ ਹੈਗਾ, CBI ਨੂੰ ਆਜ਼ਾਦ ਕਰਨ ਦਾ ਸਵਾਲ ਹੈਗਾ ਹੈ, ED ਨੂੰ ਆਜ਼ਾਦ ਕਰਨ ਦਾ ਸਵਾਲ ਹੈਗਾ ਹੈ। ਮੀਡੀਆ ਨੂੰ, ED ਨੂੰ, CBI ਨੂੰ, ਈਵਨ ਕੈਗ ਨੂੰ ਜਾਂ ਹੋਰ ਸੰਸਥਾਵਾਂ ਨੂੰ ਵੀ, ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਜਿਹੜੀ ਜਕੜ ਪਾਈ ਹੋਈ ਹੈ, ਇੱਕ ਜੇਬੀ ਜਥੇਬੰਦੀ ਬਣਾ ਲਿਆ, ਪਾਕਟ ਆਰਗੇਨਾਈਜੇਸ਼ਨ ਬਣਾ ਲਿਆ ਭਾਜਪਾ ਦੀ ਸਰਕਾਰ ਨੇ, ਇਸ ਤੋਂ ਖਹਿੜਾ ਛੁਡਾਉਣ ਦੀ ਲੋੜ ਹੈਗੀ ਹੈ ਔਰ ਦੇਸ਼ ਨੂੰ ਸਹੀ ਮਾਇਨੇ 'ਚ ਅੱਗੇ ਲਿਜਾਣ ਦੇ ਵਾਸਤੇ ਇੱਕ ਇੰਡੀਆ ਅਲਾਇੰਸ।
ਵੋਟਰਾਂ ਨੂੰ ਅਪੀਲ ਕੀ ਹੈ ਤੁਹਾਡੀ? ਅਪੀਲ ਕੀ ਹੈ ਵੋਟਰਾਂ ਅਪੀਲ ਕੀ ਹੈ ਵੋਟਰਾਂ ਨੂੰ?
ਹਾਂਜੀ। ਲੋਕਾਂ ਨੂੰ ਅਪੀਲ ਇਹੀ ਹੈ ਕਿ ਹਰ ਇੱਕ ਵਿਅਕਤੀ ਦਾ, ਹਰ ਕੈਂਡੀਡੇਟ ਦਾ ਉਹਦਾ ਪਰਿਵਾਰਕ ਪਿਛੋਕੜ, ਉਹਦਾ ਨਿੱਜੀ ਕਿਰਦਾਰ, ਉਹਦਾ ਸਿਆਸੀ ਕਿਰਦਾਰ ਤੇ ਉਹਦਾ ਜਿਹੜਾ ਆਪਣੇ ਹਲਕੇ ਵਾਸਤੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਉਹ ਵੋਟ
ਕੋਈ ਗੱਲ ਨਹੀਂ, ਖੜ੍ਹ ਜਾ, ਕਾਹਲਾ ਨਾ ਬੈਠ।
ਹਰ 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 ਹਰ
ਕੁਛ ਨਹੀਂ ਹੁੰਦਾ।
ਇੱਕ ਮਿੰਟ, ਇੱਕ ਮਿੰਟ ਜੀ, ਅਪੀਲ ਕਰਾਣੀ ਆ, ਅਪੀਲ।
ਮੇਰੀ ਬੇਨਤੀ ਹੈ ਸਾਰੇ ਵੋਟਰਾਂ ਨੂੰ ਕਿ ਹਰ ਕੈਂਡੀਡੇਟ ਦਾ ਨਿੱਜੀ ਕਿਰਦਾਰ, ਪਰਿਵਾਰਕ ਪਿਛੋਕੜ, ਉਹਦੀ ਜਿਹੜੀ ਹੈ ਸਿਆਸੀ ਕਿਰਦਾਰ ਦੇਖ ਕੇ, ਉਹਦੀ ਸਮਾਜ ਨੂੰ ਦੇਣ ਦੇਖ ਕੇ, ਉਹਦੇ ਜਿਹੜਾ ਉਹਦਾ ਸਿਆਸੀ ਸਫ਼ਰ ਹੈ ਉਹ ਤੇ ਪੂਰੀ ਝਾਤ ਪਾ ਕੇ ਹੀ ਉਹ ਲੋਕ ਆਪਣਾ ਫੈਸਲਾ ਕਰਨ ਔਰ ਜੋ ਦੇਸ਼ ਦੀ ਕੁੱਲ ਹਾਲਤ ਹੈ ਉਹਦਾ।